ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਅਖੰਡ ਪਾਠ ਕਰਾਇਆ ਤੇ ਅਰਦਾਸ ਅਕਾਲੀ ਫੂਲਾ ਸਿੰਘ ਜੀ ਪਹਿਲਾਂ ਗ੍ਰੰਥੀ ਰਹੇ, ਫਿਰ ਫੌਜ ਵਿੱਚ ਮੁਖੀ ਵੀ ਰਹੇ, ਹਜ਼ਾਰਾਂ ਦੇ ਹੁੰਦੇ ਨਾ ਵਿੱਚ ਵਿੱਚ ਮੇਨ। ਅੱਛਾ, ਤੁਸੀਂ ਅਰਦਾਸ ਕਰੋ। ਉਹਨਾਂ ਅਰਦਾਸ ਕਰ ਦਿੱਤੀ। ਟਹਿਲ ਪਾਣੀ ਸਿੱਖਾਂ ਸੇਵਕਾਂ ਦਾ, ਦਾਣਾ ਪਾਣੀ ਗੁਰੂ ਦਾ, ਟਹਿਲ ਸਿੱਖਾਂ ਸੇਵਕਾਂ ਦੀ। ਰਣਜੀਤ ਸਿੰਘ ਕਹਿੰਦੇ, ਜੀ ਸਿੰਘ ਸਾਹਿਬ ਤੇ ਮੈਂ ਕਿ ਤੁਸੀਂ ਹੱਥ ਹਿਲਾਇਆ, ਤੁਸੀਂ ਤਾਂ ਬੈਠੇ ਹੀ ਰਹੇ ਆਕੜ ਕੇ। ਉਦੋਂ ਰਣੇ ਰਾਜੇ ਦੀ ਕੋਈ ਪਰਵਾਹ ਨਹੀਂ ਸੀ ਕਰਦੇ ਹੁੰਦੇ, ਗ੍ਰੰਥੀਆਂ ਸਿੰਘਾਂ ਦਾ ਬੜਾ ਕਦਰ ਵੀ। ਬਾਬਾ ਜੀ ਨੇ, ਗ੍ਰੰਥੀ ਸਿੰਘ ਸਾਹਿਬ ਨੇ ਐਂ ਕਹਿ ਦਿੱਤਾ, ਮੰਨਣਾ ਹੀ ਮੰਨਣਾ। ਰਣਜੀਤ ਸਿੰਘ ਨੇ ਇੱਕ ਵਾਰੀ ਇੱਕ ਬੀਬੀ ਸੀ ਲਾਹੌਰ, ਉਹਦਾ ਨਾਂ ਸੀ ਮੋਰਾਂ, ਉਹ ਨੱਚਦੀ ਬੜਾ ਤੇ ਉਹ ਨਚਾਈ ਲਾਹੌਰ। ਤੇ ਅਕਾਲੀ ਫੂਲਾ ਸਿੰਘ ਨੇ ਇਸ਼ਨਾਨ ਕਰ ਲਿਆ। ਕਹਿੰਦੇ, ਰਣਜੀਤ ਸਿੰਘ ਜੀ, ਇਹ ਕੰਮ ਬੰਦ ਕਰੋ। ਕਹਿੰਦੇ, ਰਾਜੇ ਐਸੇ ਹੀ ਕਰਤੇ ਹੈਂ। ਕਹਿੰਦੇ, ਫਿਰ ਤੈਨੂੰ ਦੱਸਦੇ ਆ ਵੀ ਸਿੱਖ ਕੈਸੇ ਕਰਤੇ ਹੈਂ, ਇਹ ਵੀ ਵੇਖ ਲੈ। ਗ੍ਰੰਥੀ ਸਿੰਘ ਸਨ ਉਹ, ਗੁਰਮੁਖ ਕੀਤੇ ਸਿੱਖ ਇਕੱਠੇ। ਕਹਿੰਦੇ, ਦੇਖੋ ਭਾਈ, ਰਣਜੀਤ ਸਿੰਘ ਗਿਆ ਵਿਗੜ, ਇਹਨੇ ਨੱਚਣ ਵਾਲੀ ਨਚਾਈ ਉੱਥੇ ਲਾਹੌਰ, ਤੇ ਸਿੱਖ ਕੀ ਇਹ ਬੀਬੀਆਂ ਨਚਾਉਣ ਕਰਨਗੇ? ਗੱਲ ਤਾਂ ਭਾਈ ਮਾੜੀ ਹੈ ਜੀ, ਦੱਸੋ ਹੁਕਮ ਕੀ ਹੈ ਗ੍ਰੰਥੀ ਸਿੰਘ ਦਾ? ਕਹਿੰਦੇ ਜੀ, 500 ਰੁਪਈਆ ਰੋਜ਼ ਆਉਂਦਾ ਇਹਦਾ, ਅਰਦਾਸ ਹੁੰਦੀ ਅੰਮ੍ਰਿਤਸਰ, ਅੱਜ ਤੋਂ ਬੰਦ ਨਹੀਂ ਹੋਈ। 7 ਵਜੇ ਫੌਜੀਆਂ ਨੂੰ ਸੁਨਾ ਦੇ ਦਿਓ, ਸਾਰੇ ਸਿੰਘਾਂ ਦੀ ਫੌਜ, ਕੋਈ ਇਸ ਨੂੰ ਫਤਿਹ ਨਹੀਂ ਬੁਲਾਏਗਾ, ਇਹ ਵੀ ਬੰਦ। ਕਹਿੰਦੇ, ਠੀਕ ਹੈ ਜੀ। ਕੋਈ ਇਹਦੇ ਭਲੇ ਦੀ ਅੱਜ ਤੋਂ ਅਰਦਾਸ ਨਹੀਂ ਹੋਏਗੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਕਹਿੰਦੇ, ਠੀਕ ਹੈ ਜੀ। ਅਗਲੇ ਦਿਨ ਅਰਦਾਸ ਨਹੀਂ ਹੋਈ ਅੰਮ੍ਰਿਤਸਰ ਦੀ, ਨਹੀਂ ਚੜ੍ਹਦੀ ਕਲਾ ਦੀ ਰੋਜ਼ ਨਾ ਦੇਗ ਨਾ ਪ੍ਰਸਾਦ ਨਾ ਅਰਦਾਸ। ਜਿਹੜਾ ਫੌਜੀ ਆਵੇ ਐ ਲੰਘ ਜਿਵੇਂ ਰੁੱਸਿਆ ਹੁੰਦਾ, ਕੋਈ ਫਤਿਹ ਨਾ, ਕੋਈ ਪਰਵਾਹ ਹੀ ਨਹੀਂ ਰਾਜੇ ਦੀ ਵੀ ਹੁੰਦਾ ਹੀ ਕੌਣ। ਇਹ ਕੀ ਹੋ ਗਿਆ ਸਾਰਿਆਂ ਨੂੰ? ਕਹਿੰਦੇ ਜੀ, ਗ੍ਰੰਥੀ ਸਿੰਘ ਨੇ ਹੁਕਮਨਾਮਾ ਜਾਰੀ ਕਰਤਾ। ਉਹ ਅੱਜ ਕੱਲ੍ਹ ਵਰਗੇ ਨਹੀਂ ਸੀ, ਜੀਵਨ ਦੇ ਬੜੇ ਉੱਚੇ ਸੀ, ਲੋਕ ਮੰਨਦੇ ਸੀ, ਥਰ ਥਰ ਕੰਬਦੇ ਸੀ। ਤੇ ਕਹਿੰਦੇ ਜੀ, ਹੁਕਮਨਾਮਾ ਹੋ ਗਿਆ ਜੀ, ਗ੍ਰੰਥੀ ਸਿੰਘ ਨੇ ਕੋਈ ਫਤਿਹ ਨਹੀਂ ਬੁਲਾਇਆ, ਗਲਤੀ। ਹੁਣ ਫਿਰ ਸਿੰਘ ਸਾਹਿਬ ਨੇ ਕਹਿਤਾ, ਰਾਜੇ ਐਸੇ ਕਰਤੇ ਹੈ ਤਾਂ ਸਿੱਖ ਐਸੇ ਕਰਤੇ ਹੈ। ਅੱਛਾ, ਕਹਿੰਦਾ ਮੈਨੂੰ ਮਾਫੀ ਮਿਲ ਜਾਏਗੀ? ਹਾਂ। ਕਹਿੰਦੇ, ਕੁੱਟਾਂਗੇ ਤੈਨੂੰ, ਆ ਜਾ ਅੰਮ੍ਰਿਤਸਰ ਅਕਾਲ ਤਖਤ। ਆ ਗਿਆ। ਕਹਿੰਦੇ, ਐਂ ਕਰੋ ਵੀ ਇਹ ਵਿਗੜਿਆ ਸੀ, ਇਹ ਬੀਬੀ ਨਚਾਉਂਦਾ ਸੀ, ਆ ਜਿਹੜੇ ਹੁਣ ਨਚਾਉਂਦੇ ਫਿਰਦੇ ਇਹਨਾਂ ਰੱਬ ਹੀ ਕੁੱਟੂਗਾ ਨਾ, ਬੰਦਿਆਂ ਤੇ ਲੜ ਪੈਣਾ ਨਾ, ਸਿੱਖ ਨਹੀਂ ਇਹ ਕੰਮ ਕਰਦੇ ਹੁੰਦੇ। ਤੋ ਹੁਕਮਨਾਮਾ ਜਾਰੀ ਹੋ ਗਿਆ। ਕਹਿੰਦੇ, ਬੰਨ੍ਹੋ ਇਹਨੂੰ ਦਰਖਤ ਦੇ ਨਾਲ। ਬਸ ਕਛਹਿਰਾ ਰਹਿ ਗਿਆ, ਕੱਪੜੇ ਲਏ ਲਾਹ। ਅਜੇ ਦੋ ਹੀ ਵੱਜੀਆਂ, ਜ਼ਿਆਦਾ ਨਹੀਂ ਵੱਜੀਆਂ ਰਣਜੀਤ ਸਿੰਘ ਦੇ, ਦੋ ਹੀ ਵੱਜੀਆਂ।
ਅਕਾਲੀ ਫੂਲਾ ਸਿੰਘ ਜੀ ਕਹਿੰਦੇ, ਸਿੰਘ ਸਾਹਿਬ ਰਹਿਣ ਦਿਓ, ਇਹਨੂੰ ਇੰਨੀਆਂ ਹੀ ਬੜੀਆਂ ਨੇ। ਕਹਿੰਦੇ, ਹੁਣ ਦੱਸ ਰਣਜੀਤ ਸਿੰਘ, ਰਾਜੇ ਕੈਸੇ ਕਰਤੇ ਹੈਂ? ਹੱਥ ਜੋੜੇ, ਬਖਸ਼ ਲਓ ਸਿੱਖੋ, ਬਖਸ਼ ਲਓ। ਤੈਨੂੰ ਦੱਸਦੇ ਸਿੱਖ ਕੈਸੇ ਕਰਤੇ ਹੈਂ। ਤਾਂ ਹੀ ਸਿੱਖ ਰਾਜ ਕਾਇਮ ਹੋਇਆ ਨਾ। ਮਾੜੀ ਜਿਹੀ ਗਲਤੀ ਦੇਖੀ, ਕੱਟ ਵਾਰੰਟ ਦਿੰਦੇ ਖਾਲਸੇ। तो आप बताओ फिर ਰਣਜੀਤ ਸਿੰਘ ਜੀ, राजे कैसे करते हैं, ਬੀਬੀਆਂ नचाते हैं? ਕਹਿੰਦਾ ਜੀ ਨਹੀਂ, ਕਦੇ ਵੀ ਨਹੀਂ। ਉਹਨੇ ਸੁਨਾ ਕਰ ਲਿਆ ਰਣਜੀਤ ਸਿੰਘ ਨੂੰ ਵੀ ਮੈਨੂੰ ਪੈਸੇ ਬੜੇ ਮਿਲੇ ਸੀ, ਰਾਜਿਆਂ ਕੋਲ ਪੈਸੇ ਬੜੇ ਹੁੰਦੇ ਨੇ, ਮੈਂ ਆਵਾਂ ਨੱਚਣ? ਕਹਿੰਦੇ ਰਾਹ 'ਚ ਹੀ ਮਾਰੀ ਜਾਏਂਗੀ। ਪਹਿਰਾ ਲਾ ਦਿੱਤਾ, ਜੇ ਇੱਧਰ ਨੂੰ ਮੂੰਹ ਕਰੇ ਵੱਢ ਦੋ ਇਹਨੂੰ। ਉਹ ਮੈਨੂੰ ਪਈਆਂ ਉੱਥੇ, ਕੱਪੜੇ ਲਾਹ ਕੇ ਕੁੱਟਿਆ ਸਿੱਖਾਂ ਨੇ, ਰਾਜਾ ਸੀ ਸਿੱਖਾਂ ਦਾ, ਮੇਰਾ ਤੇ ਲਿਹਾਜ਼ ਨਹੀਂ ਕੀਤਾ ਤੇ ਤੈਨੂੰ ਛੱਡ ਦੇਣਗੇ? ਤੂੰ ਘਰੇ ਹੀ ਹੁਣ ਨਾਚ ਕਰਿਆ ਕਰ ਆਪਣਾ। तो राजे ऐसे करते हैं तो सिख ऐसे करते हैं।